ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ Sukhwinder ਕੌਰ ਹੈ। ਮੈਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਰਾਮਪੁਰ ਸੈਣੀਆਂ ਦੀ ਗਿਆਰ੍ਹਵੀਂ ਬੀ ਜਮਾਤ ਦੀ ਵਿਦਿਆਰਥਣ ਹਾਂ। ਮੈਂ ਤੁਹਾਡੇ ਅੱਗੇ ਆਪਣਾ ਇੱਕ ਲੋਕ ਗੀਤ ਪੇਸ਼ ਕਰਨ ਜਾ ਰਹੀ ਹਾਂ, ਜਿਸ ਦਾ ਨਾਮ ਹੈ ਕਿਤੇ ਮਿਲਣੀ ਮਾਏ। ਸੋ ਇਸ ਵਿੱਚ ਮੈਂ ਤੁਹਾਨੂੰ ਮਾਂ ਅਤੇ ਧੀ ਦੇ ਦੁੱਖ ਸੁੱਖ ਅਤੇ ਉਹਨਾਂ ਦੇ ਵਿਛੋੜੇ ਦੀਆਂ ਗੱਲਾਂ ਆਪਣੇ ਇੱਕ ਗੀਤ ਰਾਹੀਂ ਤੁਹਾਡੇ ਅੱਗੇ ਪੇਸ਼ ਕਰਨ ਜਾ ਰਹੀ ਹਾਂ। ਕੈਂਠਾ ਕੜਾਇਆ ਮੋਤੀਆਂ ਜੜਤ ਜੜਾਈ, ਕਿਤੇ ਮਿਲਣੀ ਮਾਏ ਗੱਡੀ ਟੇਸ਼ਨ ਤੇ ਆਈ। ਕਿਤੇ ਮਿਲਣੀ ਮਾਏ ਗੱਡੀ ਟੇਸ਼ਨ ਤੇ ਆਈ। ਮੈਂ ਨੀ ਮਿਲਣਾ ਧੀਏ, ਤੇਰੀ ਮਿਲੂ ਭਰਜਾਈ। ਮੈਂ ਨੀ ਮਿਲਣਾ ਧੀਏ, ਤੇਰੀ ਮਿਲੂ ਭਰਜਾਈ। ਮਾਪੇ ਸਦਾ ਨਾ ਬੀਬਾ ਜੁਗ ਜੀਵਨ ਭਾਈ। ਮਾਪੇ ਸਦਾ ਨਾ ਬੀਬਾ ਜੁਗ ਜੀਵਨ ਭਾਈ। ਜੁਗ ਜੀਵੇ ਭਾਈ, ਜੁਗ ਵਸੇ ਭਰਜਾਈ। ਪੇਕੇ ਤੇਰੇ ਨਾਲ ਹੀ ਸੋਹਣੇ ਲੱਗਦੇ ਨੇ ਮਾਈ। ਪੇਕੇ ਤੇਰੇ ਨਾਲ ਹੀ ਸੋਹਣੇ ਲੱਗਦੇ ਨੇ ਮਾਈ। ਕੈਂਠਾ ਕੜਾਇਆ ਮੋਤੀਆਂ ਜੜਤ ਜੜਾਈ, ਕਿਤੇ ਮਿਲਣੀ ਚਾਚੀ ਗੱਡੀ ਟੇਸ਼ਨ ਤੇ ਆਈ। ਕਿਤੇ ਮਿਲਣੀ ਚਾਚੀ ਗੱਡੀ ਟੇਸ਼ਨ ਤੇ ਆਈ। ਮੈਂ ਨੀ ਮਿਲਣਾ ਧੀਏ, ਤੇਰੀ ਮਿਲੂ ਭਰਜਾਈ। ਮੈਂ ਨੀ ਮਿਲਣਾ ਧੀਏ, ਤੇਰੀ ਮਿਲੂ ਭਰਜਾਈ। ਚਾਚੇ ਸਦਾ ਨਾ ਬੀਬਾ ਜੁਗ ਜੀਵਨ ਭਾਈ। ਚਾਚੇ ਸਦਾ ਨਾ ਬੀਬਾ ਜੁਗ ਜੀਵਨ ਭਾਈ। ਜੁਗ ਜੀਵੇ ਭਾਈ, ਜੁਗ ਵਸੇ ਭਰਜਾਈ। ਪੇਕੇ ਤੇਰੇ ਨਾਲ ਹੀ ਸੋਹਣੇ ਲੱਗਦੇ ਨੇ ਮਾਈ, ਪੇਕੇ ਤੇਰੇ ਨਾਲ ਹੀ ਸੋਹਣੇ ਲੱਗਦੇ ਨੇ ਮਾਈ। ਧੰਨਵਾਦ ਜੀ।